ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿੰਨੇ ਵੀ ਪੰਜਾਬੀ ਪੂਰੇ ਵਰਲਡ ਚ ਕਿਤੇ ਵੀ ਰਹਿੰਦੇ ਆ ਸਾਰਿਆਂ ਦੇ ਚਰਨਾਂ ਚ ਇੱਕ ਬੇਨਤੀ ਆ ਆਓ ਆਪਾਂ ਰਲ ਕੇ ਸਾਰੇ ਕਿਤੇ ਵੀ ਤੁਸੀਂ ਕੰਮ ਤੇ ਹੋ ਕਿਤੇ ਵੀ ਗੁਰੂ ਘਰ ਜਾ ਕੇ ਜਾਂ ਜਿੱਥੇ-ਜਿੱਥੇ ਵੀ ਤੁਸੀਂ ਬੈਠੇ ਹੋ ਜਦੋਂ ਵੀ ਤੁਸੀਂ ਵੀਡੀਓ ਦੇਖੋਗੇ ਤਾਂ ਪਲੀਜ਼ ਆਪਾਂ ਬਾਈ ਰਾਜਵੀਰ ਜਵੰਦ ਦੇ ਬਾਈ ਦੀ ਸਿਹਤ ਲਈ ਜਰੂਰ ਇੱਕ ਅਰਦਾਸ ਬੇਨਤੀ ਕਰਿਏ ਕਿਉਂਕਿ ਦਵਾ ਚ ਦਵਾਈ ਨਾਲੋਂ ਜ਼ਿਆਦਾ ਅਸਰ ਹੁੰਦਾ ਤੇ ਆਓ ਆਪਾਂ ਰਲ ਕੇ ਸਾਰੇ ਦੁਆ ਕਰੀਏ ਵੀ ਰਾਜਵੀਰ ਬਾਈ ਬਹੁਤ ਜਲਦੀ ਤੰਦਰੁਸਤ ਹੋਵੇ ਠੀਕ ਹੋਵੇ ਤੇ ਬਾਈ ਦੀ ਤੰਦਰੁਸਤੀ ਲਈ ਸਾਰੇ ਜਣੇ ਇੱਕ ਵਾਰ ਫੇਰ ਜਿਵੇਂ ਤੁਸੀਂ ਸਾਰਿਆਂ ਨੇ ਬਾਈ ਦੇ ਪਹਿਲੇ ਦਿਨ ਤੋਂ ਲੈ ਕੇ ਜਿੱਦ ਦੇ ਬਾਈ ਐਡਮਿਟ ਕੀਤਾ ਫੋਟੀ ਚ ਉਦੇ ਤੋਂ ਲੈ ਕੇ ਤੁਸੀਂ ਅਰਦਾਸ ਬੇਨਤੀ ਕੀਤੀ ਮਤਲਬ ਤੁਹਾਡੀਆਂ ਦੁਆਵਾਂ ਨੇ ਬਹੁਤ ਅਸਰ ਦਿਖਾਇਆ ਤੇ ਆਪਾਂ ਰਲ ਕੇ ਸਾਰੇ ਫਿਰ ਅਰਦਾਸ ਬੇਨਤੀ ਕਰੀਏ ਵੀ ਭਾਈ ਜਲਦੀ ਤੰਦਰੁਸਤ ਹੋ ਜੇ ਵਾਹਿਗੁਰਜੀ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ